Waheguru ji ਕਾ khalsa, waheguru ਜੀ ਕੀ ਫਤਿਹ।
ਬਿਲਾਵਲ ਮਹੱਲਾ ਚੌਥਾ। ਆਵਹੁ ਸੰਤ ਮਿਲਹੁ ਮੇਰੇ ਭਾਈ, ਮਿਲ ਹਰਿ ਹਰਿ ਕਥਾ ਕਰਹੁ। ਹੇ ਸ਼ਾਂਤ ਚਿੱਤ ਮਹਾਤਮਾ ਜਨੋ, ਆਉਣਾ ਕਰੋ। ਹੇ ਚੇਤਨ ਦੀ ਅੰਸ਼ ਹੋਣੇ ਕਰਕੇ ਸਾਡੇ ਭਾਈ ਭਰਾਵੋ, ਮਿਲਣਾ ਕਰੋ ਅਤੇ ਮਿਲ ਕਰਕੇ ਹਰੇ ਭਰੇ ਕਰਨ ਵਾਲੇ ਹਰ ਕਹੀਏ ਪਰਮੇਸ਼ਰ ਦੀ ਸਰੂਪ ਤਟਸਥੀ ਲੱਖਣਾਂ ਵਾਲੀ ਕਥਾ ਕਰੋ। ਹਰ ਹਰ ਨਾਮ ਬੋਹਿਥ ਹੈ ਕਲਯੁਗ, ਖੇਵਟ ਗੁਰ ਸ਼ਬਦ ਤਰਹੁ। ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਨਾਮ ਕਲਯੁਗ ਦੇ ਜੀਵਾਂ ਦਾ ਉਧਾਰ ਕਰਨ ਲਈ ਬੋਹਿਥ ਜਹਾਜ਼ ਰੂਪ ਹੈ। ਗੁਰੂ ਸਾਹਿਬ ਖੇਵਟ ਮਲਾਹ ਰੂਪ ਹਨ। ਉਹਨਾਂ ਦੇ ਸ਼ਬਦ ਉਪਦੇਸ਼ ਰੂਪੀ ਅਨੁਕੂਲੀ ਪਾਉਣ ਦੁਆਰਾ ਸੰਸਾਰ ਸਮੁੰਦਰ ਤੋਂ ਤਰਨਾ ਕਰੋ। ਮੇਰੇ ਮਨ ਹਰ ਗੁਣ ਹਰ ਉਚਰਹੁ। ਹੇ ਮੇਰੇ ਮਨਾ, ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਗੁਣਾਂ ਨੂੰ ਉਚਾਰਨ ਕਰ। ਵਾਹ ਹੇ ਮੇਰੇ ਮਨ ਦੇ ਪਿਆਰੇ ਸੰਤ ਜਨੋ, ਪਰਮੇਸ਼ਰ ਦੇ ਗੁਣ ਹਰ ਵੇਲੇ ਉਚਾਰਦੇ ਰਹੋ। ਮਸਤਕ ਲਿਖਤ ਲਿਖੇ ਗੁਣ ਗਾਏ, ਮਿਲ ਸੰਗਤ ਪਾਰ ਪਰਹੁ ਰਹਾਉ। ਜਿਨ੍ਹਾਂ ਨੇ ਮਸਤਕ ਮੱਥੇ ਉੱਪਰ ਲੇਖ ਲਿਖੇ ਹੋਏ ਸ੍ਰੇਸ਼ਟ ਲੇਖਾਂ ਅਨੁਸਾਰ ਪਰਮੇਸ਼ਰ ਦੇ ਗੁਣ ਗਾਇਨ ਕੀਤੇ ਹਨ, ਉਹਨਾਂ ਦੀ ਸੰਗਤ ਨਾਲ ਮਿਲ ਕਰਕੇ ਸੰਸਾਰ ਸਮੁੰਦਰ ਤੋਂ ਪਾਰ ਮੁਕਤ ਰੂਪੀ ਕਿਨਾਰੇ ਪੈਣਾ ਕਰੋ ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਆ। ਕਾਇਆ ਨਗਰ ਮਹਿ ਰਾਮ ਰਸ ਊਤਮ, ਕਿਉ ਪਾਈਐ ਉਪਦੇਸ ਜਨ ਕਰੋ। ਇਸ ਕਾਇਆ ਸਰੀਰ ਰੂਪੀ ਨਗਰ ਵਿੱਚ ਉੱਤਮ ਵਸਤੂ ਰਾਮ ਪਰਮੇਸ਼ਰ ਦਾ ਰਸ ਪ੍ਰੇਮ ਹੈ ਵਾ ਨਾਮ ਰੂਪੀ ਰਸ ਹੈ। ਹੇ ਹਰੀ ਦੇ ਜਨ ਸੇਵਕੋ, ਸਾਡੇ ਤਾਈਂ ਇਹ ਉਪਦੇਸ਼ ਸਿੱਖਿਆ ਦੇਣਾ ਕਰੋ। ਉਹ ਨਾਮ ਪ੍ਰੇਮ ਕਿਵੇਂ ਪਾਉਣਾ ਕਰੀਏ? ਉੱਤਰ ਹੈ, ਸਤਿਗੁਰ ਸੇਵ ਸਫਲ ਹਰ ਦਰਸ਼ਨ, ਮਿਲ ਅੰਮ੍ਰਿਤ ਰਸ ਪੀਅਹੁ। ਸਤਿਗੁਰੂ ਸਾਹਿਬ ਜੀ ਦੀ ਸੇਵਾ ਕਰਕੇ ਸਹਿਤ ਗਿਆਨ ਫਲ ਦੇ ਪਰਮੇਸ਼ਰ ਦਾ ਦਰਸ਼ਨ ਪ੍ਰਾਪਤ ਕਰ ਅਤੇ ਗੁਰਾਂ ਦੀ ਸੰਗਤ ਵਿੱਚ ਮਿਲ ਅਤੇ ਹਰੀ ਦੇ ਰਸ ਪ੍ਰੇਮ ਰੂਪੀ ਅੰਮ੍ਰਿਤ ਨੂੰ ਵਾ ਪ੍ਰੇਮ ਨੂੰ ਧਾਰਨ ਕਰਕੇ ਨਾਮ ਰੂਪੀ ਅੰਮ੍ਰਿਤ ਨੂੰ ਪੀਣਾ ਕਰ। ਹਰ ਹਰ ਨਾਮ ਅੰਮ੍ਰਿਤ ਰਸ ਹਰ ਮੀਠਾ, ਹਰ ਹਰ ਨਾਮ ਅੰਮ੍ਰਿਤ ਹਰ ਮੀਠਾ, ਹਰ ਸੰਤੋ ਚਾਖ ਦਿਖੋ।
ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਅੰਮ੍ਰਿਤ ਰੂਪੀ ਨਾਮ ਰਸ ਹਰੇਕ ਸੁਆਦਾਂ ਤੋਂ ਮਿੱਠਾ ਕਲਿਆਣਕਾਰੀ ਹੈ। ਹੇ ਹਰ ਹਰੀ ਦੇ ਸੰਤ ਜਨੋ, ਤੁਸੀਂ ਇਸ ਨਾਮ ਰਸ ਨੂੰ ਚੱਖ ਭਾਵ ਧਾਰਨ ਕਰਕੇ ਵੇਖਣਾ ਕਰੋ। ਇਸ ਦੇ ਆਨੰਦ ਬਰਾਬਰ ਹੋਰ ਕੋਈ ਆਨੰਦ ਨਹੀਂ ਹੈ। ਗੁਰਮਤਿ ਹਰ ਰਸ ਮੀਠਾ ਲਾਗਾ, ਤਿਨ ਬਿਸਰੇ ਸਭ ਬਿਖ ਰਸੋ। ਜਿਨ੍ਹਾਂ ਗੁਰਮੁਖਾਂ ਨੂੰ ਗੁਰਮੁਖ ਗੁਰਮਤਿ ਗੁਰਾਂ ਦੀ ਸਿੱਖਿਆ ਦੁਆਰਾ ਹਰੀ ਦਾ ਨਾਮ ਰਸ ਮਿੱਠਾ ਪਿਆਰਾ ਲੱਗਾ ਹੈ, ਉਹਨਾਂ ਦੇ ਸਾਰੇ ਬਿਖ ਵਿਸ਼ਿਆਂ ਮਾਇਆ ਦੇ ਰਸ ਵਿਸਰ ਗਏ, ਭਾਵ ਨਿਵਰਤ ਹੋ ਗਏ। RAM ਨਾਮ ਰਸ RAM ਰਸਾਇਣ, ਹਰ ਸੇਵੋ ਸੰਤ ਜਨੋ। ਰਸਾਇਣ ਰਸਾਂ ਦੇ ਆਇਣ ਘਰ ਰਮੇ ਹੋਏ RAM ਪਰਮੇਸ਼ਰ ਦਾ ਨਾਮ ਰਸ ਸਭ ਤੋਂ ਉੱਤਮ ਹੈ। ਵਾ ਜੋ RAM ਰਮਿਆ ਹੋਇਆ ਪ੍ਰਸਿੱਧ ਪ੍ਰੇਮ ਰਮੰਤੀ RAM ਰਸਾਂ ਦਾ ਘਰ ਹੈ। ਹੇ ਸੰਤ ਜਨੋ, ਉਸ ਪਰਮੇਸ਼ਰ ਨੂੰ ਸੇਵਨਾ ਕਰੋ। ਚਾਰ ਪਦਾਰਥ ਚਾਰੇ ਪਾਏ, ਗੁਰਮਤਿ ਨਾਨਕ ਹਰ ਭਜੋ। ਜੋ ਚਾਰ ਪਦਾਰਥ ਹਨ, ਧਰਮ, ਅਰਥ, ਕਾਮ, ਮੋਖ ਹਨ, ਇਹ ਚਾਰੇ ਹੀ ਗੁਰਮੁਖ ਜਨਾਂ ਨੇ ਪਾਉਣਾ ਕੀਤੇ ਹਨ। ਵਾ ਇਹ ਚਾਰੇ ਸੁੰਦਰ ਪਦਾਰਥ ਪਾ ਲਏ ਹਨ। ਵਾ ਇਸ ਮਨੁੱਖਾ ਜਨਮ ਵਿੱਚ ਚਾਰ ਪਦਾਰਥ, ਪ੍ਰੇਮ ਪਦਾਰਥ, ਨਾਮ ਪਦਾਰਥ, ਗਿਆਨ ਪਦਾਰਥ ਅਤੇ ਮੁਕਤ ਪਦਾਰਥ, ਇਹ ਚਾਰੇ ਪਾ ਲਏ ਹਨ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਸ ਲਈ ਗੁਰਮਤਿ ਗੁਰਾਂ ਦੀ ਸਿੱਖਿਆ ਦੁਆਰਾ ਪਰਮੇਸ਼ਰ ਦਾ ਭਜੋ ਭਾਵ ਸਿਮਰਨ ਕਰੋ। ਬਿਲਾਵਲ ਮਹੱਲਾ ਚੌਥਾ। ਖੱਤਰੀ ਬ੍ਰਾਹਮਣ ਸੂਦ ਵੈਸ ਕੋ ਜਾਪੈ, ਹਰ ਮੰਤਰ ਜਪੈਨੀ। ਹੇ ਭਾਈ, ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ਼ ਆਦਿ ਕੋਈ ਵੀ ਜਪਣੇ ਯੋਗ ਪਰਮੇਸ਼ਰ ਦੇ ਨਾਮ ਰੂਪੀ ਮੰਤਰ ਨੂੰ ਜਪ ਸਕਦਾ ਹੈ। ਪਾਤਸ਼ਾਹ ਦਾ ਪਾਵਨ ਵਾਕ ਹੈ, ਜਾਤ ਅਜਾਤ ਜਪੈ ਜਨ ਕੋਏ, ਜੋ ਜਾਪੈ ਤਿਸ ਕੀ ਗਤ ਹੋਏ। ਜੋ ਵੀ ਇਸ ਪਰਮੇਸ਼ਰ ਦੇ ਨਾਮ ਨੂੰ ਜਪੇਗਾ, ਚਾਹੇ ਉਹ ਜਾਤੀ ਦਾ ਹੋਵੇ ਚਾਹੇ ਅਜਾਤੀ ਦਾ ਹੋਵੇ, ਉਸ ਦੀ ਗਤ ਕਲਿਆਣ ਹੋਵੇਗੀ ਹੀ। ਗੁਰ ਸਤਿਗੁਰ ਪਾਰ ਬ੍ਰਹਮ ਕਰ ਪੂਜੋ, ਨਿਤ ਸੇਵੋ ਦਿਨਸ ਸਭ ਰੈਨੀ। ਗੁਰ ਪੂਜਨੀਕ ਸੱਚੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੂੰ ਪਾਰ ਬ੍ਰਹਮ ਪਰਮੇਸ਼ਰ ਦਾ ਸਰੂਪ ਜਾਣ ਕਰਕੇ ਪੂਜਣਾ ਕਰੋ ਅਤੇ ਨਿਤਾ ਪ੍ਰਤੀ ਦਿਨ ਤੇ ਰੈਨੀ ਰਾਤ ਸਭ ਸਮੇਂ ਸੇਵਨਾ ਕਰੋ। ਹਰ ਜਨ ਦੇਖੋ ਸਤਿਗੁਰ ਨੈਣੀ। ਹੇ ਹਰ ਹਰੀ ਦੇ ਜਨ ਸੇਵਕੋ, ਆਪਣੀਆਂ ਪ੍ਰਤੱਖ ਨੈਣੀ ਅੱਖਾਂ ਵਾ ਮਨ ਬੁੱਧ ਵਿਵੇਕ ਵਿਰਾਗ ਪਰੋਖ ਅਪਰੋਖ ਗਿਆਨ ਰੂਪੀ ਨੇਤਰਾਂ ਨਾਲ ਸਤਿਗੁਰੂ ਜੀ ਦੇ ਦਰਸ਼ਨ ਵੇਖਣਾ ਕਰੋ। ਜੋ ਇੱਛੋ ਸੋਈ ਫਲ ਪਾਵੋ, ਹਰ ਬੋਲੋ ਗੁਰਮਤਿ ਬੈਨੀ ਰਹਾਉ।
ਫਿਰ ਜੋ ਕੁਝ ਵੀ ਚਾਹੋਗੇ ਉਹ ਹੀ ਧਰਮ ਅਰਥ ਕਾਮ ਮੋਖ ਫਲ ਪਾ ਲਵੋਗੇ। ਇਸ ਲਈ ਗੁਰੂ ਦੀ ਸਿੱਖਿਆ ਦੇ ਬੈਨੀ ਬਚਨਾਂ ਨੂੰ ਕਮਾ ਕਰਕੇ ਪਰਮੇਸ਼ਰ ਦਾ ਜਸ ਹੀ ਬੋਲਣਾ ਕਰੋ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਆ। ਅਨਿਕ ਉਪਾਵ ਚਿਤਵੀਐ ਬਹੁ ਤੇਰੇ, ਸਾ ਹੋਵੈ ਜੇ ਬਾਤ ਹੋਵੈ ਨੀ। ਜੇਕਰ ਸਰੀਰ ਕਰਕੇ ਅਨੇਕਾਂ ਉਪਾਵ ਯਤਨ ਕਰੀਏ ਅਤੇ ਮਨ ਕਰਕੇ ਬਹੁ ਤੇਰੇ ਬੇਅੰਤ ਚਿਤਵਣੀਆਂ ਕਰੀਏ, ਪਰੰਤੂ ਉਹ ਹੀ ਹੁੰਦਾ ਹੈ ਜਿਹੜੀ ਪਰਮੇਸ਼ਰ ਦੀ ਰਜ਼ਾ ਬਾਤ ਹੋਵੈਨੀ ਹੋਣੀ ਹੁੰਦੀ ਹੈ। ਆਪਣਾ ਭਲਾ ਸਭ ਕੋਈ ਬਾਚੈ, ਸੋ ਕਰੇ ਜੇ ਮੇਰੇ ਚਿਤ ਨ ਚਿਤੈਨੀ। ਹਾਂ, ਆਪਣੇ ਆਪ ਦਾ ਭਲਾ ਤਾਂ ਸਭ ਕੋਈ ਮੰਗਦਾ ਚਾਹੁੰਦਾ, ਹਰ ਇੱਕ ਬੰਦਾ ਕਹਿੰਦਾ ਮੇਰਾ ਭਲਾ ਹੋ ਜੇ, ਪਰੰਤੂ ਪਰਮੇਸ਼ਰ ਉਹ ਕਰਤੱਵ ਕਰਦਾ ਜਿਹੜਾ ਸਾਡੇ ਚਿੱਤ ਦੇ ਚਿਤੈਨੀ ਚੇਤੇ ਵਾ ਚਿੱਤ ਦੀ ਚਿਤਵਨੀ ਵਿੱਚ ਵੀ ਨਹੀਂ ਹੁੰਦਾ। ਮਨ ਕੀ ਮਤ ਤਿਆਗੋ ਹਰ ਜਨ, ਏਹਾ ਬਾਤ ਕਠੈਨੀ। ਹੇ ਹਰ ਪਰਮੇਸ਼ਰ ਦੇ ਜਨ ਸੇਵਕੋ, ਆਪਣੇ ਮਨ ਹਿਰਦੇ ਦੀ ਹਉਮੈ ਭਾਵ ਵਾਲੀ ਮਤ ਮਤੀ ਤਿਆਗਣਾ ਛੱਡਣਾ ਕਰੋ। ਇਹ ਬਾਤ ਗੱਲ ਬਹੁਤ ਹੀ ਕਠੈਨੀ ਕਠਨ ਔਖੀ ਹੈ। ਅਨਦਿਨ ਹਰ ਹਰ ਨਾਮ ਧਿਆਵੋ, ਗੁਰ ਸਤਿਗੁਰ ਕੀ ਮਤ ਲੈਨੀ। ਅਨਦਿਨ ਰਾਤ ਦਿਨੇ ਹਰੇ ਪਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਨੂੰ ਆਰਾਧਨਾ ਕਰੋ। ਇਹ ਗੁਰ ਪੂਜਨੀਕ ਸਤਿਗੁਰੂ ਸਾਹਿਬ ਜੀ ਦੀ ਮਤ ਸਿੱਖਿਆ ਲੈਣਾ ਕਰੋ। ਮਤ ਸੁਮਤ ਤੇਰੈ ਵਸ ਸੁਆਮੀ, ਹਮ ਜੰਤ ਤੂੰ ਪੁਰਖ ਜੰਤੈਨੀ। ਹੇ ਸੁਆਮੀ ਮਾਲਕ ਪਰਮੇਸ਼ਰ, ਸ਼ਾਸਤਰਾਂ ਦੇ ਵਿਚਾਰ ਵਾਲੀ ਮਤ ਬੁੱਧੀ ਅਤੇ ਪਰਮਾਰਥ ਦੇ ਵਿਚਾਰ ਵਾਲੀ ਸਮਤ ਸ੍ਰੇਸ਼ਟ ਆਤਮ ਵਿਸ਼ੈਣੀ ਬੁੱਧੀ ਤੇਰੇ ਹੀ ਵਸ ਅਧੀਨ ਹੈ। ਵਾ ਮਤ ਬੁੱਧੀ ਦੇ ਅੰਦਰ ਸ੍ਰੇਸ਼ਟ ਗੁਰਮਤਿ ਪ੍ਰਾਪਤ ਹੋਣੀ ਤੇਰੇ ਹੀ ਵਸ ਆ। ਅਸੀਂ ਜੀਵ ਤਾਂ ਵਾਜਿਆਂ ਦੀ ਨਿਆਈ ਹਾਂ, ਤੂੰ ਕਰਤਾ ਪੁਰਖ ਸਾਨੂੰ ਜੰਤੈਨੀ ਵਜਾਉਣ ਵਾਲਾ, ਕਿਰਿਆ ਕਰਾਉਣ ਵਾਲਾ ਵਜੰਤਰੀ ਹੈ। ਜਨ ਨਾਨਕ ਕੇ ਪ੍ਰਭ ਕਰਤੇ ਸੁਆਮੀ, ਜਿਉ ਭਾਵੈ ਤਿਵੈ ਬੁਲੈਨੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਸਾਡੇ ਜਨਾਂ ਦੇ ਕਰਤੇ ਰਚਨਹਾਰ ਸੁਆਮੀ ਮਾਲਕ ਪ੍ਰਭ ਪਰਮੇਸ਼ਰ ਜਿਵੇਂ ਤੈਨੂੰ ਭਾਉਂਦਾ ਤਿਵੇਂ ਉਵੇਂ ਹੀ ਸਾਨੂੰ ਜੀਵਾਂ ਰੂਪੀ ਵਾਜਿਆਂ ਨੂੰ ਬੁਲੈਨੀ ਬੁਲਾਉਂਦੇ ਹੋ, ਵਾ ਅਸੀਂ ਉਵੇਂ ਹੀ ਬੁਲੈਨੀ ਬੋਲਦੇ ਹਾਂ। ਬਿਲਾਵਲ ਮਹੱਲਾ ਪੰਜ ਚੌਥਾ। ਬਿਲਾਵਲ ਮਹੱਲਾ ਚੌਥਾ। ਆਨੰਦ ਮੂਲ ਧਿਆਇਓ ਪੁਰਖੋਤਮ, ਅਨਦਿਨ ਆਨੰਦ ਆਨੰਦੇ।
ਜਿਸ ਨੇ ਸਾਰੇ ਆਨੰਦਾਂ ਦੇ ਮੂਲ ਮੁੱਢ ਤੇ ਪੁਰਖੋਤਮ ਉੱਤਮ ਪੁਰਖ ਪ੍ਰਭੂ ਦਾ ਨਾਮ ਅਰਾਧਿਆ ਹੈ ਵਾ ਜਿਸ ਨੇ ਆਨੰਦ ਸਰੂਪ ਜਗਤ ਦੇ ਮੂਲ ਕਾਰਨ ਰੂਪ ਪ੍ਰਭੂ ਨੂੰ ਧਿਆਇਆ ਹੈ, ਉਹ ਪੁਰਖੋਤਮ ਉੱਤਮ ਪੁਰਖ ਹੈ ਅਤੇ ਉਸ ਨੂੰ ਅਨਦਿਨ ਰਾਤ ਦਿਨ ਆਨੰਦ ਆਨੰਦੇ ਹੀ ਆਨੰਦ ਹੀ ਆਨੰਦ ਪ੍ਰਾਪਤ ਹੁੰਦਾ ਵਾ ਉਹ ਆਨੰਦ ਸਰੂਪ ਨੂੰ ਵੇਖ ਕੇ ਆਨੰਦਿਤ ਹੋ ਜਾਂਦਾ। ਧਰਮ ਰਾਏ ਕੀ ਕਾਣ ਚੁਕਾਈ, ਸਭ ਚੂਕੇ ਜਮ ਕੇ ਛੰਦੇ। ਉਸਨੇ ਧਰਮ ਰਾਜੇ ਦੀ ਸਾਰੀ ਕਾਣ ਹੁੰਦੀ ਕਣੌਤ ਚੁੱਕ ਦਿੱਤੀ ਹੈ ਅਤੇ ਜਮਦੂਤਾਂ ਦੇ ਵੀ ਸਾਰੇ ਛੰਦੇ ਬੰਧਨ ਵਾ ਮੁਸ਼ੰਦਗੀ ਅਧੀਨਤਾ ਦੇ ਬਚਨ ਚੁੱਕੇ ਨਿਵਰਤ ਹੋ ਗਏ ਹਨ। ਜਪ ਮਨ ਹਰ ਹਰ ਨਾਮ ਗੋਬਿੰਦੇ। ਹੇ ਮਨਾ, ਤੂੰ ਵੀ ਹਰੇਕ ਨੂੰ ਹਰੇ ਭਰੇ ਕਰਨ ਵਾਲੇ ਗੋਬਿੰਦੇ ਪਰਮੇਸ਼ਰ ਦੇ ਨਾਮ ਨੂੰ ਸਨਮੁਖ ਬਿਰਤੀ ਕਰਕੇ ਸਦਾ ਜਪਿਆ ਕਰ। ਵਡਭਾਗੀ ਗੁਰ ਸਤਿਗੁਰ ਪਾਇਆ, ਗੁਣ ਗਾਏ ਪਰਮਾਨੰਦੇ। ਰਹਾਉ। ਵੱਡੇ ਭਾਗਾਂ ਕਰਕੇ ਵਾ ਵੱਡੇ ਭਾਗਾਂ ਵਾਲਿਆਂ ਨੇ ਗੁਰ ਪੂਜਨੀਕ ਸਤਿਗੁਰੂ ਨੂੰ ਪ੍ਰਾਪਤ ਕੀਤਾ ਹੈ ਅਤੇ ਪਰਮਾਨੰਦੇ ਵੱਡੇ ਆਨੰਦ ਸਰੂਪ ਪ੍ਰਭੂ ਦੇ ਗੁਣ ਗਾਉਣਾ ਕੀਤੇ ਹਨ ਵਾ ਪ੍ਰਭੂ ਦੇ ਗੁਣ ਗਾ ਕੇ ਪਰਮਾਨੰਦ ਸਰੂਪ ਹੀ ਹੋ ਗਏ ਹਨ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਆ। ਸਾਕਤ ਮੂੜ ਮਾਇਆ ਕੇ ਬਦਕ, ਵਿੱਚ ਮਾਇਆ ਫਿਰੈ ਫਿਰੰਦੇ। ਸਾਕਤ ਕਠੋਰ ਚਿੱਤ ਵਾਲੇ ਮੂੜ ਮੂਰਖ ਮਾਇਆ ਦੇ ਹੀ ਬਦਕ ਸ਼ਿਕਾਰੀ ਬਣੇ ਹੋਏ ਵਾ ਮਾਇਆ ਵਿੱਚ ਲੱਗ ਕੇ ਬਦਕ ਹਿੰਸਕ ਹੋ ਰਹੇ ਵਾ ਮਾਇਆ ਦੇ ਵਿੱਚ ਹੀ ਬਦਕ ਬੱਝੇ ਹੋਏ ਹਨ ਅਤੇ ਮਾਇਆ ਵਿੱਚ ਫਿਰੈ ਫਿਰੰਦੇ ਫਿਰਦੇ ਹੀ ਫਿਰਦੇ ਰਹਿੰਦੇ, ਮਾਇਆ ਦੇ ਫੇਰਿਆਂ ਵਿੱਚ ਵਿਅਰਥ ਭਟਕਦੇ ਹਨ ਵਾ ਆਪ ਮਾਇਆ ਵਿੱਚ ਫਿਰਦੇ ਹਨ ਅਤੇ ਹੋਰਨਾਂ ਨੂੰ ਫੇਰਦੇ ਆ। ਤ੍ਰਿਸ਼ਨਾ ਜਲਤ ਕਿਰਤ ਕੇ ਬਾਧੇ, ਜਿਉ ਤੇਲੀ ਬਲਦ ਪਵੰਦੇ। ਉਹ ਕਿਰਤ ਕੀਤੇ ਹੋਏ ਕਰਮਾਂ ਦੇ ਸੰਸਕਾਰਾਂ ਨਾਲ ਬੱਝੇ ਹੋਏ ਤ੍ਰਿਸ਼ਨਾ ਦੀ ਅੱਗ ਵਿੱਚ ਹੀ ਸੜਦੇ ਰਹਿੰਦੇ ਅਤੇ ਮਾਇਆ ਦੀ ਪ੍ਰਾਪਤੀ ਵਾਸਤੇ ਕਿਉਂ ਇਉਂ ਫਿਰਦੇ ਜਿਵੇਂ ਤੇਲੀਆਂ ਤੇਲ ਕੱਢਣ ਵਾਲਿਆਂ ਦੇ ਬੈਲ ਕੋਹਲੂ ਦੁਆਲੇ ਸਦਾ ਭੌਂਦੇ ਫਿਰਦੇ। ਗੁਰਮੁਖ ਸੇਵ ਲੱਗੇ ਸੇ ਉਧਰੇ, ਵਡਭਾਗੀ ਸੇਵ ਕਰੰਦੇ। ਜੋ ਗੁਰਮੁਖ ਬਣ ਕੇ ਗੁਰਾਂ ਦੀ ਟਹਿਲ ਵਿੱਚ ਲੱਗੇ ਹੋਏ ਆ, ਉਹ ਸੰਸਾਰ ਸਮੁੰਦਰ ਤੋਂ ਤਰ ਗਏ, ਪਰੰਤੂ ਵਡਭਾਗੀ ਵੱਡੇ ਭਾਗਾਂ ਵਾਲੇ ਹੀ ਗੁਰਾਂ ਦੀ ਸੇਵ ਟਹਿਲ ਕਰੰਦੇ ਕਰਦੇ ਆ ਵਾ ਜੋ ਭਗਤੀ ਰੂਪੀ ਸੇਵਾ ਕਰਦੇ ਹਨ, ਉਹ ਵੱਡੇ ਭਾਗਾਂ ਵਾਲੇ ਹੋ ਜਾਂਦੇ। ਜਿਨ ਹਰ ਜਪਿਆ ਤਿਨ ਫਲ ਪਾਇਆ, ਸਭ ਤੂਟੇ ਮਾਇਆ ਫੰਦੇ।
ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪਣਾ ਕੀਤਾ ਹੈ, ਉਹਨਾਂ ਨੇ ਬ੍ਰਹਮ ਗਿਆਨ ਮੁਕਤੀ ਸਰੂਪ ਦੀ ਸਾਖਿਆਤਤਾ ਰੂਪੀ ਫਲ ਪ੍ਰਾਪਤ ਕੀਤਾ ਹੈ। ਉਹਨਾਂ ਦੇ ਮਾਇਆ ਦੇ ਸਾਰੇ ਫੰਦੇ ਕਹੀਏ ਫਾਹੇ ਟੁੱਟ ਜਾਂਦੇ ਤੇ ਟੁੱਟ ਗਏ ਹਨ। ਆਪੇ ਠਾਕੁਰ ਆਪੇ ਸੇਵਕ ਸਭ ਆਪੇ ਆਪ ਗੋਵਿੰਦੇ। ਉਹ ਜਾਣਦੇ ਹਨ ਕਿ ਪ੍ਰਭੂ ਆਪ ਹੀ ਠਾਕੁਰ ਮਾਲਕ ਰੂਪ ਹੈ, ਆਪ ਹੀ ਸੇਵਕ ਦਾਸ ਰੂਪ ਹੈ, ਆਪ ਹੀ ਗੋਵਿੰਦੇ ਪਰਮੇਸ਼ਰ ਸਰਬ ਰੂਪ ਹੋ ਰਿਹਾ, ਅਥਵਾ ਆਪ ਹੀ ਠਾਕੁਰ ਭਾਵ ਈਸ਼ਰ ਰੂਪ ਹੈ, ਆਪ ਹੀ ਸੇਵਕ ਭਾਵ ਜੀਵ ਰੂਪ ਹੈ, ਆਪ ਹੀ ਸਾਰਿਆਂ ਦਾ ਆਤਮਾ ਰੂਪ ਹੈ, ਆਪ ਹੀ ਗੋ ਇੰਦਰੀਆਂ ਦਾ ਵਿੰਦੇ ਪ੍ਰੇਰਕ ਪ੍ਰਕਾਸ਼ਕ ਗੋਵਿੰਦੇ ਹੈ। ਜਨ ਨਾਨਕ ਆਪੇ ਆਪ ਸਭ ਵਰਤੈ, ਜਿਉ ਰਾਖੈ ਤਿਵੈ ਰਹੰਦੇ। ਸਤਿਗੁਰੂ ਸਾਹਿਬ ਜੀ ਦਾਸਾ ਭਾਵ ਧਾਰ ਕੇ ਕਥਨ ਕਰਦੇ ਆ ਕਿ ਪਰਮੇਸ਼ਰ ਆਪੇ ਆਪ ਹੀ ਸਾਰਿਆਂ ਵਿੱਚ ਵਰਤ ਰਿਹਾ, ਜਿਵੇਂ ਉਹ ਰੱਖਦਾ ਉਵੇਂ ਹੀ ਜੀਵ ਰਹਿੰਦੇ ਆ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।